ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਬੀਤੇ ਦਿਨੀ ਭਾਜਪਾ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਸੋ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਦਾ ਵਿਰੋਧ ਆ ਜਿਹੜਾ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈ। ਸੋ ਪੰਜਾਬ ਦੇ ਤਿੰਨ ਮੰਤਰੀਆਂ ਵੱਲੋਂ ਮੈਂਬਰਸ਼ਿਪ ਮੁਹਿੰਮ ਦੇ ਬਾਈਕਾਟ ਕਰਨ ਦਾ ਸੁਨੇਹਾ ਵੀ ਦਿੱਤਾ ਗਿਆ। ਸੋ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਹਰਭਜਨ ਸਿੰਘ ਈਟੀਓ ਅਤੇ ਲਾਲ ਚੰਦ ਕਟਾਰੂਚੱਕ ਦੇ ਨਾਲ ਸੀਨੀਅਰ ਆਗੂ ਪਵਨ ਕੁਮਾਰ ਟੀਨੂ ਵੱਲੋਂ ਇਸ ਮਹੱਤਵਪੂਰਨ ਮੁੱਦੇ ਦੇ ਉੱਤੇ ਬੀਤੇ ਦਿਨੀ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ ਤੇ ਇਸ ਦੌਰਾਨ ਸੰਬੋਧਨ ਕਰਦਿਆਂ ਹਰਪਾਲ ਸਿੰਘ ਚੀਮਾ ਨੇ ਭਾਰਤੀ ਜਨਤਾ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਵਿੰਨੇ ਨੇ। ਸੋ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ ਕਿ ਦੇਸ਼ ਦੇ ਸੰਵਿਧਾਨ ਦੇ ਅੰਦਰ ਗਰੀਬ ਲੋਕਾਂ ਨੂੰ ਰਿਜ਼ਰਵੇਸ਼ਨ ਦਿੱਤੀ ਗਈ ਸੀ, ਪਰ ਭਾਜਪਾ ਇਸ ਰਿਜ਼ਰਵੇਸ਼ਨ ਨੂੰ ਖਤਮ ਕਰਨਾ ਚਾਹੁੰਦੀ ਹੈ ਅਤੇ ਇਸ ਦੇ ਚੱਲਦਿਆਂ ਦੇਸ਼ ਦੇ ਅੰਦਰ ਵੱਡੀਆਂ ਵੱਡੀਆਂ ਕੰਪਨੀਆਂ ਦਾ ਨਿੱਜੀਕਰਨ ਕੀਤਾ ਗਿਆ ਤਾਂ ਜੋ ਉੱਥੇ ਰਿਜ਼ਰਵੇਸ਼ਨ ਖਤਮ ਹੋ ਜਾਵੇ ਅਤੇ ਇਹ ਕੰਮ ਭਾਜਪਾ ਪਿਛਲੇ 10 ਸਾਲਾਂ ਤੋਂ ਕਰਦੀ ਆ ਰਹੀ ਹੈ। ਸੋ ਇਸ ਮੌਕੇ ਦੋਵੇਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਬਾਬਾ ਸਾਹਿਬ ਅੰਬੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਅੱਜ ਖਤਰੇ ਦੇ ਵਿੱਚ ਹੈ, ਕਿਉਂਕਿ ਪਿਛਲੇ 10 ਸਾਲਾਂ ਦੇ ਦੌਰਾਨ ਭਾਜਪਾ ਵੱਲੋਂ ਤਾਨਾਸ਼ਾਹੀ ਰਵੱਈਆ ਅਪਣਾ ਕੇ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ।
ਇੱਕ ਗੱਲ ਸਾਫ਼ ਆ, ਇੱਕ ਗੱਲ ਸਪਸ਼ਟ ਆ ਕਿ ਭਾਰਤੀ ਜਨਤਾ ਪਾਰਟੀ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਗਿਆ, ਉਹ ਸੰਵਿਧਾਨ ਦੇ ਖਿਲਾਫ ਲਗਾਤਾਰ ਸਾਜ਼ਿਸ਼ਾਂ ਰਚ ਰਹੀ ਆ। ਲਗਾਤਾਰ ਚਾਹੇ ਰਿਜ਼ਰਵੇਸ਼ਨ ਖਤਮ ਕਰਨ ਦੀ ਗੱਲ ਆ, ਚਾਹੇ ਪ੍ਰਾਈਵੇਟ ਕਰਨ ਦੀ ਗੱਲ ਆ, ਚਾਹੇ ਨਿੱਜੀਕਰਨ ਕਰਨ ਦੀ ਗੱਲ ਆ, ਇਹ ਸਾਫ਼ ਤੋਂ ਸਾਫ਼ ਹੁੰਦਾ ਗਾ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸ਼ਡਿਊਲ ਕਾਸਟ ਦੇ ਨਾਲ, ਸ਼ਡਿਊਲ ਟ੍ਰਾਈਬ ਦੇ ਨਾਲ ਧੋਖਾ ਕਰ ਰਹੀ ਆ। ਉਹਨਾਂ ਨੂੰ ਬਣਦਾ ਅਧਿਕਾਰ ਜੋ ਸੰਵਿਧਾਨ 'ਚ ਮਿਲਿਆ ਹੋਇਆ ਹੈਗਾ, ਉਹਨੂੰ ਖਤਮ ਕਰਨ ਦੇ ਲਈ ਕੋਝੀ ਚਾਲਾਂ ਦੇ ਵਿੱਚ ਚੱਲ ਰਹੀ ਆ। ਅਸੀਂ ਇਸ ਗੱਲ ਦਾ ਪੁਰਜ਼ੋਰ ਵਿਰੋਧ ਕਰਦੇ ਆ। ਅਸੀਂ ਕਹਿੰਦੇ ਆ, ਆਮ ਆਦਮੀ ਪਾਰਟੀ ਇਸ ਗੱਲ ਦੀ ਮੰਗ ਕਰਦੀ ਆ ਕਿ ਜਿਹੜੀ ਲੇਟਰਲ ਐਂਟਰੀ ਆ, ਤੁਰੰਤ ਬੰਦ ਕੀਤੀ ਜਾਵੇ। ਤੁਰੰਤ ਜਿਹੜੀਆਂ ਪੋਸਟਾਂ ਆਈਏਐਸ ਦੇ ਅੰਦਰ, ਆਈਪੀਐਸ ਦੇ ਅੰਦਰ ਜਾਂ ਹੋਰ ਵੱਡੀਆਂ ਸਿਵਲ ਸਰਵਿਸ ਤੇ ਜਿਹੜੀਆਂ, ਉਹਨਾਂ ਉੱਤੇ ਸਾਰੀਆਂ ਪੋਸਟਾਂ ਦੇ ਉੱਤੇ ਤੁਰੰਤ ਜੋ ਬਣਦੀ ਰਿਜ਼ਰਵੇਸ਼ਨ ਆ, ਉਹਦੇ ਹਿਸਾਬ ਨਾਲ ਸਪੈਸ਼ਲ ਜਿਹੜਾ ਬੈਕਲੌਗ ਡਰਾਈਵ ਚਲਾ ਕੇ ਜਿਹੜਾ ਬੈਕਲੌਗ ਪੈਂਡਿੰਗ ਪਿਆ ਗਾ, ਉਹ ਸਾਰੀਆਂ ਅਸਾਮੀਆਂ ਜਿਹੜੀਆਂ ਤੁਰੰਤ ਭਰ ਕੇ ਦੇਸ਼ ਦੇ ਦਲਿਤ ਲੋਕਾਂ ਦੇ ਨਾਲ, ਦੇਸ਼ ਦੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਲੋਕਾਂ ਦੇ ਨਾਲ ਇਨਸਾਫ ਕੀਤਾ ਜਾਵੇ। ਹੁਣ ਇਹ ਅੰਕੜਾ ਜਾਰੀ ਹੋਇਆ ਕਿ ਦੇਸ਼ ਦੇ ਅੰਦਰ ਲਗਭਗ 9,64,000 ਤੋਂ ਉੱਪਰ ਪੋਸਟਾਂ, 9,64,000 ਤੋਂ ਉੱਪਰ ਪੋਸਟਾਂ ਸਰਕਾਰੀ ਅਦਾਰਿਆਂ ਦੇ ਅੰਦਰ ਸਰਕਾਰੀ ਅਦਾਰਿਆਂ ਦੇ ਅੰਦਰ 9,64,000 ਤੋਂ ਉੱਪਰ ਪੋਸਟਾਂ ਖਾਲੀ ਪਈਆਂ ਨੇ, ਜਿਨ੍ਹਾਂ ਦੇ ਵਿੱਚ ਮੈਂ ਸਮਝਦਾ ਸਾਡੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬਸ ਜਾਂ ਬੈਕਵਰਡ ਕਲਾਸ ਦੇ ਲੋਕਾਂ ਨੂੰ ਰਿਜ਼ਰਵੇਸ਼ਨ ਦਾ ਹੱਕ ਮਿਲਣਾ ਸੀ। ਇਹ ਲਗਾਤਾਰ ਪੋਸਟਾਂ ਨਾ ਭਰਨਾ ਵੀ ਇਸ ਗੱਲ ਦਾ ਸਬੂਤ ਆ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਐਸਸੀ ਐਸਟੀ ਲੋਕਾਂ ਦੇ ਨਾਲ ਧੋਖਾ ਕਰ ਰਹੀ ਹੈ। ਜੋ ਸੰਵਿਧਾਨ ਦੇ ਅੰਦਰ ਪ੍ਰੋਟੈਕਸ਼ਨ ਗ੍ਰਾਂਟ ਕੀਤੀ ਗਈ ਆ, ਜੋ ਸੰਵਿਧਾਨ ਦੇ ਅੰਦਰ ਰਾਈਟ ਦਿੱਤਾ ਗਿਆ ਹੈਗਾ ਗਰੀਬ ਲੋਕਾਂ ਨੂੰ, ਉਹਨੂੰ ਖਤਮ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਸੋ ਮੈਂ ਅੱਜ ਜੋ ਡਰਾਈਵ ਭਾਰਤੀ ਜਨਤਾ ਪਾਰਟੀ ਨੇ ਆਪਣੀ ਮੁਹਿੰਮ ਚਲਾਈ ਹੈ, ਮੈਂ ਸਾਰੇ ਪੰਜਾਬ ਦੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਲੋਕਾਂ ਨੂੰ ਅਪੀਲ ਕਰਦਾ ਕਿ ਭਾਰਤੀ ਜਨਤਾ ਪਾਰਟੀ ਦੀ ਇਸ ਡਰਾਈਵ ਦਾ ਮੁਕੰਮਲ ਬਾਈਕਾਟ ਕੀਤਾ ਜਾਵੇ। ਜਦੋਂ ਵੀ ਕੋਈ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਦੇ ਘਰ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਉਹਨਾਂ ਦੀ ਮੈਂਬਰਸ਼ਿਪ ਕਰਨ ਲਈ ਆਉਂਦਾ, ਤਾਂ ਤੁਰੰਤ ਉਹਦਾ ਬਾਈਕਾਟ ਕੀਤਾ ਜਾਵੇ, ਕਿਉਂਕਿ ਭਾਰਤੀ ਜਨਤਾ ਪਾਰਟੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਸੰਵਿਧਾਨ ਦੇ ਅਗੇਂਸਟ ਆ, ਸੰਵਿਧਾਨ ਦੀ ਸਪਿਰਿਟ ਦੇ ਅਗੇਂਸਟ ਆ। ਜੋ ਰਿਜ਼ਰਵੇਸ਼ਨ ਇਸ ਗੱਲ ਕਰਕੇ ਮਿਲੀ ਸੀ ਕਿ ਇਹਨਾਂ ਲੋਕਾਂ ਦੇ ਨਾਲ ਸੋਸ਼ਲੀ ਡਿਸਕ੍ਰਿਮੀਨੇਸ਼ਨ ਹੁੰਦਾਗਾ, ਉਹਨੂੰ ਖਤਮ ਕਰਨਾਗਾ। ਪਰ ਲੇਕਿਨ ਅੱਜ ਵੀ 21ਵੀਂ ਸਦੀ ਦੇ ਵਿੱਚ ਵੀ ਆ ਕੇ ਭਾਰਤੀ ਜਨਤਾ ਪਾਰਟੀ ਦੀ ਉਹੀ ਸੋਚ ਆ ਜਿਹੜੀ ਸਦੀਆਂ ਪੁਰਾਣੀ ਸੀ, ਕਿਉਂਕਿ ਇਹਦੇ ਪਿੱਛੇ ਆਰਐਸਐਸ ਜਿਹੜੀ ਆ ਉਹ ਕੰਮ ਕਰ ਰਹੀ ਆ। ਸੋ ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਖਾਸ ਕਰਕੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਦੇ ਲੋਕਾਂ ਨੂੰ ਅਪੀਲ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਇਸ ਡਰਾਈਵ ਦਾ ਪੁਰਜ਼ੋਰ ਵਿਰੋਧ ਕੀਤਾ ਜਾਵੇ ਔਰ ਕੋਈ ਵੀ ਇਹਦਾ ਮੈਂਬਰ ਨਾ ਬਣਾਇਆ ਜਾਵੇ।
ਸਾਡੇ ਐਸਸੀ ਐਂਡ ਐਸਟੀ ਜਿੰਨੇ ਵੀ ਲੋਕ ਨਿਯੁਕਤ ਹੋਣੇ ਸੀਗੇ, ਉਹ ਸਾਰੇ ਇਹਦੇ ਤੋਂ ਬਾਹਰ ਹੋ ਗਏ। ਹੁਣ ਫੇਰ ਡਰਾਈਵ ਚਲਾ ਦਿੱਤੀ, 45 ਸੀਟਾਂ ਹੋਰ ਜਿਹੜੀਆਂ ਸੀਗੀਆਂ ਲੈਟਰਲ ਸਾਈਡਵੇ ਜਿਹੜੀ ਐਂਟਰੀ ਆ ਉਹਦੇ ਰਾਹੀਂ ਭਰਨ ਦੀ ਜਿਹੜੀ ਆ ਕੋਸ਼ਿਸ਼ ਕਰ ਦਿੱਤੀ ਗਈ। ਪਰ ਕਿਉਂਕਿ ਲੋਕ ਜਿਹੜੇ ਨੇ ਉਹਨਾਂ ਨੇ ਵਿਰੋਧ ਕੀਤਾ, ਇੰਡੀਆ ਅਲਾਇੰਸ ਨੇ ਵਿਰੋਧ ਕੀਤਾ ਔਰ ਇਹਨਾਂ ਨੂੰ ਮਜਬੂਰਨ ਇਹ 45 ਜਿਹੜੀਆਂ ਸੀਟਾਂ ਐਡਵਰਟਾਈਜ਼ ਕੀਤੀਆਂ ਸੀਗੀਆਂ ਉਹਨਾਂ ਨੂੰ ਵਾਪਸ ਲੈਣਾ ਪੈ ਗਿਆ। ਔਰ ਇਹ ਨਹੀਂ ਹੈ ਕਿ ਦਿਲੋਂ ਚਾਹੁੰਦੇ ਸੀਗੇ ਕਿ ਇਹ 45 ਸੀਟਾਂ ਜਿਹੜੀਆਂ ਨੇ ਇਹ ਵਾਪਸ ਲਈਆਂ ਜਾਣ, ਦਿਲੋਂ ਨਹੀਂ ਚਾਹੁੰਦੇ, ਕਿਉਂਕਿ ਇਹਨਾਂ ਦੇ ਸਾਹਮਣੇ ਇਸ ਵੇਲੇ ਮਜਬੂਰੀ ਬਣ ਗਈ ਕਿ ਮੇਜਰ ਸਟੇਟਸ ਜਿਹੜੀਆਂ ਨੇ ਉਹਨਾਂ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਆ ਔਰ ਉਹਨਾਂ ਦੇ ਵਿੱਚ ਐਸਸੀ ਐਸਟੀ ਪਾਪੂਲੇਸ਼ਨ ਬਹੁਤ ਜ਼ਿਆਦੀ ਆ, ਔਰ ਜੇਕਰ ਇਹ ਵਿਰੋਧ ਵੱਧ ਗਿਆ ਤੇ ਫਿਰ ਜਿਹੜੀਆਂ ਚਾਰ ਸਟੇਟਾਂ ਦੇ ਵਿੱਚ ਚੋਣਾਂ ਹੋਣੀਆਂ ਸੀਗੀਆਂ, ਉਹਦੇ ਚੋਂ ਭਾਰਤੀ ਜਨਤਾ ਪਾਰਟੀ ਦਾ ਖਾਤਮਾ ਹੋਣਾ ਸੀਗਾ। ਇਹ ਇੱਕੋ ਇੱਕ ਰੀਜ਼ਨ ਆ ਜਿਹਦੇ ਕਰਕੇ ਇਹ 45 ਸੀਟਾਂ ਤੋਂ ਲੇਟਰਲ ਜਿਹੜੀ ਆ ਐਂਟਰੀ, ਇਹਨੂੰ ਫਾਰ the time being ਵਾਪਸ ਲਿਆ। ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਦੀ ਨੀਅਤ ਆ ਵਾਪਸ ਲੈਣ ਦੀ, ਨੀਅਤ ਕੋਈ ਨਹੀਂ ਆ ਵਾਪਸ ਲੈਣ ਦੀ। ਇਸ ਵੇਲੇ ਮਜਬੂਰੀ ਬਣ ਗਈ ਆ ਇਹਨਾਂ ਦੀ ਕਿ ਅਸੀਂ ਉਹ ਸੀਟਾਂ ਜਿਹਦੇ ਦੇ ਉੱਤੇ ਜਿਹੜੀ ਐਡਵਰਟਾਈਜ਼ਮੈਂਟ ਦਿੱਤੀ ਆ, ਉਹਨੂੰ ਵਾਪਸ ਲਈਏ। ਸੋ ਅਸੀਂ ਇਸ ਬੀਜੇਪੀ ਦੀ ਸੰਵਿਧਾਨ ਵਿਰੋਧੀ ਨੀਤੀ ਦਾ, ਰਿਜ਼ਰਵੇਸ਼ਨ ਵਿਰੋਧੀ ਨੀਤੀ ਦਾ ਪੁਰਜ਼ੋਰ ਖੰਡਨ ਕਰਦੇ ਆ, ਵਿਰੋਧ ਕਰਦੇ ਆ। ਅੱਜ ਸੱਦਾ ਦਿੰਦੇ ਆ ਹਰ ਐਸਸੀ ਐਸਟੀ ਕਮਿਊਨਿਟੀ ਦੇ ਹਰ ਮੈਂਬਰ ਨੂੰ, ਉਹ ਲੋਕ ਜਿਹੜੇ ਗਰੀਬ ਨੇ, ਜਿਨ੍ਹਾਂ ਨੂੰ ਅੱਜ ਤੱਕ ਉਹਨਾਂ ਦੇ ਹੱਕ ਨਹੀਂ ਮਿਲੇ, ਜਿਨ੍ਹਾਂ ਦੇ ਨਾਲ ਸਮਾਜਿਕ ਵਿਤਕਰਾ, ਆਰਥਿਕ ਵਿਤਕਰਾ ਬੜੇ ਲੰਬੇ ਸਮੇਂ ਤੋਂ ਹੁੰਦਾ ਆ ਰਿਹਾ, ਉਹ ਬੀਜੇਪੀ ਦੀ ਇਸ ਕੋਝੀ ਚਾਲ ਨੂੰ ਸਮਝਣ ਔਰ ਇਹਨਾਂ ਦਾ ਡਟ ਕੇ ਵਿਰੋਧ ਕਰਨ, ਤਾਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਸੀਗਾ, ਜੋ ਉਸ ਸੰਵਿਧਾਨ ਦੀ ਆਤਮਾ ਕਹਿੰਦੀ ਆ ਕਿ ਇਸ ਦੇਸ਼ ਦਾ ਹਰ ਵਸਨੀਕ ਜਿਹੜਾ ਆ ਉਹ ਬਰਾਬਰਤਾ ਦਾ ਹੱਕਦਾਰ ਆ, ਇੱਕ ਬਰਾਬਰਤਾ ਵਾਲੀ ਜ਼ਿੰਦਗੀ ਜਿਹੜੀ ਆ ਉਹ ਜਿਉਣੀ ਚਾਹੁੰਦਾ ਆ। ਸੋ ਇਸ ਕਰਕੇ ਅਸੀਂ ਇਹ ਸੰਵਿਧਾਨ ਨੂੰ ਖਤਮ ਨਹੀਂ ਹੋਣ ਦੇਵਾਂਗੇ। ਜਿੱਥੇ ਜਿੱਥੇ ਵੀ ਇਹ ਜਿਹੜੀ ਹੋ ਰਹੀ ਆ, ਇਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਿਹਾ, ਉਹਦਾ ਅਸੀਂ ਖੰਡਨ ਕਰਦੇ ਆ ਔਰ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਇਸ ਚੀਜ਼ ਦਾ ਜਿਹੜਾ ਆ, ਇਹ ਰਿਜ਼ਰਵੇਸ਼ਨ ਵਿਰੋਧੀ ਨੀਤੀ ਜਿਹੜੀ ਬੀਜੇਪੀ ਨੇ ਅਪਣਾਈ ਆ, ਇਹਦਾ ਖੰਡਨ ਕੀਤਾ ਜਾਵੇ।